ਮੋਦੀ ਸਾਹਿਬ ਨੇ ਕਿਹਾ ਸੀ ਕਿ ਜਦੋਂ ਵੀ ਸਾਡੀ ਸਰਕਾਰ ਬੀਜੇਪੀ ਦੀ ਆਏਗੀ ਤੇ ਅਸੀਂ ਐਮਐਸਪੀ ਦੀ ਗਾਰੰਟੀ ਦੇਵਾਂਗੇ। ਤੇ ਮੈਂ ਤੇ ਮੋਦੀ ਸਾਹਿਬ ਨੂੰ ਇਹੀ ਕਹੂੰਗਾ, ਮਤ ਛੇੜ ਕਿਸਾਨਾਂ ਨੂੰ ਮੋਦੀ ਜੀ, ਲੜਨਾ ਮੁਸ਼ਕਿਲ ਹੋਗਾ, ਵਰਨਾ ਐਸਾ ਲਿਖेंगे ਇਤਿਹਾਸ ਕਿ ਪੜ੍ਹਨਾ ਮੁਸ਼ਕਿਲ ਹੋਗਾ। ਤੇ ਇੱਕ ਇੱਕ ਰਾਤ ਲਵਾਓ ਉੱਥੇ ਕਿਸਾਨਾਂ ਦੇ ਕੋਲ, ਬਿਠਾਓ ਇਹਨਾਂ ਨੂੰ ਖਨੌਰੀ ਬਾਰਡਰ ਤੇ, ਅੱਧਿਆਂ ਨੂੰ ਅੱਧਿਆਂ ਨੂੰ ਸ਼ੰਭੂ ਬਾਰਡਰ ਤੇ ਬਿਠਾਓ। ਭਗਵੰਤ ਮਾਨ ਜੀ, ਤੁਸੀਂ ਵੀ ਬੈਠੋ ਜਾ ਕੇ ਕਿਸਾਨਾਂ ਦੇ ਨਾਲ। ਪੰਜਾਬ ਨੇ ਸਭ ਤੋਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਪੰਜਾਬ ਦੇ ਜੇ ਅੱਜ ਫੌਜੀ ਜਵਾਨ ਆ ਨਾ, ਸਭ ਤੋਂ ਜ਼ਿਆਦਾ ਪੰਜਾਬ ਦਾ ਆ। ਇਹ ਪੀਐਮ ਸਾਹਿਬ ਦਾ ਆਰਡਰ ਹੋਏਗਾ ਜਾਂ ਗ੍ਰਹਿ ਮੰਤਰੀ ਦਾ ਆਰਡਰ ਹੋਏਗਾ, ਜਿਹੜੇ ਇਹ ਪੂਰੀ ਆਈਟੀਬੀ, ਬੀਐਸਐਫ, ਸੀਆਰਪੀ, ਪੰਜਾਬ ਜਿਹੜੀ ਹਰਿਆਣਾ ਪੁਲਿਸ, ਕੋਈ ਐਸੀ ਫੋਰਸ ਨਹੀਂ ਛੱਡੀ ਜਿਹੜੀ ਸੈਂਟਰ ਸਰਕਾਰ ਨੇ ਖੱਟਰ ਸਰਕਾਰ ਨੂੰ ਦਿੱਤੀ ਨਹੀਂ ਆ। ਉਹ ਚੁਟਕੀਆਂ ਵਾਲੀ ਮੈਡਮ ਸੀ ਇਹਨਾਂ ਦੀ, ਉਹ ਚੁਟਕੀਆਂ ਵਾਲੀ ਮੈਡਮ ਮੰਤਰੀ ਅਨਮੋਲ ਗਗਨ ਮਾਨ, ਉਹ ਕਹਿੰਦੀ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ, ਪੰਜ ਮਿੰਟਾਂ 'ਚ। ਜਿੰਨੇ ਵੀ ਬਿਜ਼ਨਸਮੈਨ ਸਭ ਗੁਜਰਾਤੀ ਆ, ਮੋਦੀ ਸਾਹਿਬ ਖੁਦ ਗੁਜਰਾਤੀ ਆ, ਸਭ ਗੁਜਰਾਤੀਆਂ ਦਾ ਪੈਸਾ ਮਾਫ ਕਰਤਾ, ਕਿਸਾਨਾਂ ਦਾ ਮਾਫ ਨਹੀਂ ਕਰਨਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਕਿਸਾਨਾਂ ਵੱਲੋਂ ਇੱਕ ਵਾਰ ਤੋਂ ਫਿਰ ਤੋਂ ਦਿੱਲੀ ਵੱਲ ਨੂੰ ਜਿਹੜੇ ਕਿ ਚਾਲੇ ਪਾਲੇ ਨੇ ਅਤੇ ਰਸਤੇ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਵਿੱਚ ਜਾ ਕੇ ਜਿਹੜਾ ਕਿ ਉਹਨਾਂ ਨੂੰ ਰੋਕਿਆ ਗਿਆ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਸਾਡੇ ਕਿਸਾਨ ਵੀਰ ਨੇ ਹਰਿਆਣਾ ਸਰਕਾਰ ਵੱਲੋਂ ਜਿਹੜਾ ਕਿ ਸਗਾ ਲਗਾਤਾਰ ਜਿਹੜਾ ਕਿ ਉਹਨਾਂ ਤੇ ਅੱਥਰੂ ਗ- ਗੈਸ ਦੇ ਜਿਹੜੇ ਕਿ ਗੋਲੇ ਸੁੱਟੇ ਜਾ ਰਹੇ ਨੇ। ਇਸ ਤਮਾਮ ਮੁੱਦੇ ਦੀ ਗੱਲਬਾਤ ਕਰਾਂਗੇ, ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਅਜੇ ਕੁਮਾਰ, ਜਿਹੜੇ ਕਿ ਸਮਾਜ ਸੇਵੀ ਨੇ, ਹਮੇਸ਼ਾ ਹੀ ਸੱਚ ਹੱਕ ਦੀ ਅਤੇ ਆਪਣੇ ਪੰਜਾਬ ਤੇ ਦੇਸ਼ ਦੀ ਗੱਲਾਂ ਕਰਦੇ ਨੇ। ਗੱਲਬਾਤ ਕਰਾਂਗੇ, ਅਜੇ ਕੁਮਾਰ ਸਾਡੇ ਨਾਲ ਨੇ। ਅਜੇ ਕੁਮਾਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ ਜੀ।
ਧੰਨਵਾਦ ਜੀ ਤੁਹਾਡਾ, ਮੀਡੀਆ ਵਾਲਿਆਂ ਦਾ, ਪ੍ਰੈਸ ਵਾਲਿਆਂ ਦਾ, ਜਿਹੜਾ ਕਿ ਹਮੇਸ਼ਾ ਹੀ ਮਜ਼ਦੂਰਾਂ ਦੀ, ਕਿਸਾਨਾਂ ਦੀ ਹੱਕ ਦੀ ਆਵਾਜ਼ ਆਪਣੇ ਚੈਨਲ 'ਤੇ ਦਿਖਾਉਂਦੇ ਆ। ਅਤੇ ਸਾਡੇ ਜਿਹੜੇ ਪੰਜਾਬ ਦੇ ਮੀਡੀਆ ਤੇ ਮੈਂ ਤੇ ਲੋਕਾਂ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਪੰਜਾਬ ਦੀ ਮੀਡੀਆ ਨੂੰ ਪੂਰਾ ਮਾਨ ਸਨਮਾਨ ਦਿਆ ਕਰੋ, ਜਿਹੜੇ ਕਿ ਆਪਣੇ ਕਿਸਾਨਾਂ ਦੀ ਲੜਾਈ, ਮਜ਼ਦੂਰਾਂ ਦੀ ਲੜਾਈ, ਹੱਕ ਸੱਚ ਦੀ ਲੜਾਈ ਦਿਖਾਉਂਦੇ ਆ।
ਅਜੇ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਸਾਨਾਂ ਨੇ ਇੱਕ ਵਾਰੀ ਫਿਰ ਤੋਂ ਦਿੱਲੀ ਚਾਲੇ ਪਾਲੇ ਆ ਤੇ ਉਹਨਾਂ ਨੂੰ ਹਰਿਆਣਾ ਬਾਰਡਰ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ 'ਤੇ ਉਹਨਾਂ ਰੋਕਿਆ ਗਿਆ ਵਾ ਤੇ ਅਸੀਂ ਦੇਖਦੇ ਵੀ ਉਹਨਾਂ ਤੇ ਆਏ ਦਿਨ ਹੀ ਜਿਹੜੇ ਕਿ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਲਗਾਤਾਰ ਸੁੱਟੇ ਜਾ ਰਹੇ ਨੇ। ਸਾਡੇ ਕਈ ਕਿਸਾਨ ਜ਼ਖਮੀ ਵੀ ਹੋ ਗਏ ਨੇ ਤੇ ਇੱਕ ਕਿਸਾਨ ਦੀ ਕਿਸ ਤਰ੍ਹਾਂ ਮੌਤ ਹੀ ਹੋ ਗਈ ਆ। ਕਿਸ ਤਰ੍ਹਾਂ ਤੁਸੀਂ ਦੇਖਦੇ ਜੀ?
ਦੇਖੋ ਜੀ, ਮੋਦੀ ਸਰਕਾਰ, ਜਿਹੜੇ ਪ੍ਰਧਾਨ ਮੰਤਰੀ ਸਾਡੇ ਪੀਐਮ, ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ ਦੇਸ਼ ਦੇ ਵਿੱਚ, ਉਦੋਂ ਨਰਿੰਦਰ ਮੋਦੀ ਜੀ ਦਾ ਤੁਸੀਂ ਪੁਰਾਣਾ ਬਿਆਨ ਕੱਢ ਕੇ ਦੇਖ ਲੈਣਾ। ਉਹਨੇ ਮੋਦੀ ਸਾਹਿਬ ਨੇ ਕਿਹਾ ਸੀ ਕਿ ਜਦੋਂ ਵੀ ਸਾਡੀ ਸਰਕਾਰ ਬੀਜੇਪੀ ਦੀ ਆਏਗੀ ਤੇ ਅਸੀਂ ਐਮਐਸਪੀ ਦੀ ਗਾਰੰਟੀ ਦੇਵਾਂਗੇ। ਮਗਰ ਦਸ ਸਾਲ ਬੀਤ ਜਾਣ ਦੇ ਬਾਅਦ ਵੀ ਹਜੇ ਤੱਕ ਮੋਦੀ ਸਰਕਾਰ ਦੀ ਨੀਂਦ ਨਹੀਂ ਖੁੱਲ੍ਹੀ ਤੇ ਵੀਹ ਦਿਨ ਹੋ ਗਏ ਆ। ਹੁਣ ਵੀਹ ਦਿਨ ਤੋਂ ਬਾਅਦ ਇਲੈਕਸ਼ਨ ਕੋਣ ਚੋਣ ਜਾਬਤਾ ਲੱਗ ਜਾਣਾ ਆ ਤੇ ਕਿਸਾਨਾਂ ਦੇ ਨਾਲ ਮੀਟਿੰਗਾਂ ਤੇ ਮੀਟਿੰਗਾਂ ਇਹ ਕਰੀ ਜਾ ਰਹੇ ਆ। ਤੇ ਮੈਂ ਤੇ ਮੋਦੀ ਸਾਹਿਬ ਨੂੰ ਇਹੀ ਕਹੂੰਗਾ, ਮਤ ਛੇੜ ਕਿਸਾਨਾਂ ਨੂੰ ਮੋਦੀ ਜੀ, ਲੜਨਾ ਮੁਸ਼ਕਿਲ ਹੋਗਾ, ਵਰਨਾ ਐਸਾ ਲਿਖेंगे ਇਤਿਹਾਸ ਕਿ ਪੜ੍ਹਨਾ ਮੁਸ਼ਕਿਲ ਹੋਗਾ। ਤੇ ਖੱਟਰ ਸਾਹਿਬ ਨੂੰ ਵੀ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਐਡੇ ਐਡੇ ਟੋਪ ਸੁੱਟਣ ਦੇ ਜੇ, ਇੰਨੇ ਇੰਨੇ ਅੱਥਰੂ ਗੈਸ ਦੀਆਂ ਗੋਲੀਆਂ ਸੁੱਟਣ ਦੇ ਜੇ, ਰਬੜ ਦੀਆਂ ਗੋਲੀਆਂ ਸੁੱਟਣ ਦੇ ਜੇ, ਸਾਡੇ ਕਿਸਾਨ ਆਪਣਾ ਮਜ਼ਦੂਰ ਆਪਣੇ ਹੱਕ ਲੈਣ ਵਾਸਤੇ ਤੁਹਾਡੇ ਬਾਰਡਰ 'ਤੇ ਖਲੋਤੇ ਆ, ਆਪਣੇ ਪੰਜਾਬ ਦੀ ਹੱਥ 'ਚ ਖਲੋਤੇ ਆ, ਨਾ ਕਿ ਉਹ ਹਰਿਆਣੇ ਦੇ ਹੱਥ 'ਚ ਖਲੋਤੇ ਆ। ਤੇ ਸਾਡੇ ਜਿਹੜਾ ਭਗਵੰਤ ਮਾਨ ਆ ਸੀਐਮ ਸਾਹਿਬ, ਭਗਵੰਤ ਮਾਨ ਜੀ, ਤੁਸੀਂ ਉਦੋਂ ਤੇ ਜਦੋਂ ਤੁਹਾਡੀ ਸਰਕਾਰ ਨਹੀਂ ਸੀ, ਤੁਸੀਂ ਤੇ ਬੜੇ ਕਿਸਾਨਾਂ ਦੇ ਹੱਕਾਂ ਦੇ ਵਿੱਚ ਬਹਿ ਜਾਂਦੇ ਸੀ, ਤੁਸੀਂ ਜਾ ਕੇ ਮਜ਼ਦੂਰਾਂ ਦੇ ਹੱਕ 'ਚ ਬਹਿ ਜਾਂਦੇ ਸੀ, ਕਿਸੇ ਕਿਸਾਨ ਨੂੰ ਕੁਛ ਦਰਦ ਵੀ ਹੁੰਦਾ ਤੁਸੀਂ ਬਹਿ ਜਾਂਦੇ। ਅੱਜ ਤੁਹਾਡੇ ਕੋਲ ਬਾਨਵੇਂ ਐਮ ਐਲ ਏ ਆ ਤੇ ਇੱਕ ਇੱਕ ਰਾਤ ਲਵਾਓ ਉੱਥੇ ਕਿਸਾਨਾਂ ਦੇ ਕੋਲ, ਬਿਠਾਓ ਇਹਨਾਂ ਨੂੰ ਖਨੌਰੀ ਬਾਰਡਰ ਤੇ, ਅੱਧਿਆਂ ਨੂੰ ਅੱਧਿਆਂ ਨੂੰ ਸ਼ੰਭੂ ਬਾਰਡਰ ਤੇ ਬਿਠਾਓ। ਭਗਵੰਤ ਮਾਨ ਜੀ, ਤੁਸੀਂ ਵੀ ਬੈਠੋ ਜਾ ਕੇ ਕਿਸਾਨਾਂ ਦੇ ਨਾਲ ਫਿਰ, ਕਿਉਂਕਿ ਤੁਹਾਡੇ ਬਾਨਵੇਂ ਐਮ ਐਲ ਏ ਦੇ ਨਾਲ ਤੇ ਇੰਨੀਆਂ ਸਿਕਿਉਰਟੀਆਂ ਸ਼ਾਇਦ ਸਾਡੇ ਕਿਸਾਨਾਂ ਦੀ ਜਾਨਾਂ ਬਚਾ ਸਕਣ, ਕਿਉਂਕਿ ਸਿਕਿਉਰਿਟੀ ਤੁਸੀਂ ਤੁਹਾਡੇ ਐਮ ਐਲ ਏ ਦੀ ਲੋੜ ਨਹੀਂ, ਸਾਡੇ ਅੱਜ ਕਿਸਾਨਾਂ ਨੂੰ ਲੋੜ ਆ, ਸਾਡੇ ਮਜ਼ਦੂਰ ਭਰਾਵਾਂ ਨੂੰ ਲੋੜ ਆ। ਤੇ ਇਸ ਕਰਕੇ ਮੈਂ ਮੋਦੀ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਜਿਹੜਾ ਇੱਕ ਚੀਨ ਨੂੰ, ਜਿਹੜਾ ਚੀਨ ਨੇ ਸਾਡੇ ਦੇਸ਼ ਤੇ ਕਬਜ਼ਾ ਕਰ ਲਿਆ, ਉਹਨੂੰ ਤਾਂ ਤੁਸੀਂ ਰੋਕ ਨਹੀਂ ਸਕੇ, ਮਗਰ ਜਿਹੜਾ ਸਾਡਾ ਪੰਜਾਬ ਆ ਇਹਨੂੰ ਭਾਰਤ ਤੋਂ ਅਲੱਗ ਸਮਝਦੇ ਹੋ ਤੁਸੀਂ? ਪੰਜਾਬ ਨੂੰ ਤੁਸੀਂ ਭਾਰਤ ਦੀ ਰਾਜਧਾਨੀ, ਆਪਣਾ ਭਾਰਤ ਦੇ ਨਾਲ ਨਹੀਂ ਅਟੈਚ ਸਮਝਦੇ? ਪੰਜਾਬ ਨੇ ਸਭ ਤੋਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਪੰਜਾਬ ਦਾ ਜੇ ਅੱਜ ਫੌਜੀ ਜਵਾਨ ਆ ਨਾ, ਸਭ ਤੋਂ ਜ਼ਿਆਦਾ ਪੰਜਾਬ ਦਾ ਆ, ਤੇ ਅੱਜ ਕਿਸੇ ਵੀ ਫੋਰਸ 'ਚ ਦੇਖ ਲਓ, ਪੰਜਾਬ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ। ਤੇ ਸਾਡਾ ਪੰਜਾਬ ਪੰਜ ਦਰਿਆਵਾਂ ਦੇ ਪਾਣੀ ਦੇ ਨਾਲ ਇਹਦਾ ਨਾਮ ਪੰਜਾਬ ਗਿਣਿਆ ਜਾਂਦਾ। ਤੇ ਇਸ ਕਰਕੇ ਮੋਦੀ ਸਾਹਿਬ, ਤੁਸੀਂ ਜਿਹੜੇ ਖੱਟਰ ਸਾਹਿਬ ਆ, ਇਹ ਖੁਦ ਤਾਂ ਕਰਦੇ ਨਹੀਂ ਪਏ, ਇਹਨਾਂ ਨੂੰ ਪਿੱਛੋਂ ਕੋਈ ਆਰਡਰ ਆ ਨਾ ਤੁਹਾਡਾ, ਇਹ ਪੀਐਮ ਸਾਹਿਬ ਦਾ ਆਰਡਰ ਹੋਏਗਾ ਜਾਂ ਗ੍ਰਹਿ ਮੰਤਰੀ ਦਾ ਆਰਡਰ ਹੋਏਗਾ, ਜਿਹੜੇ ਇਹ ਪੂਰੀ I T B, B S F, C R P, Punjab ਜਿਹੜੀ ਹਰਿਆਣਾ ਪੁਲਿਸ, ਕੋਈ ਐਸੀ ਫੋਰਸ ਨਹੀਂ ਛੱਡੀ ਜਿਹੜੀ ਸੈਂਟਰ ਸਰਕਾਰ ਨੇ ਖੱਟਰ ਸਰਕਾਰ ਨੂੰ ਦਿੱਤੀ ਨਹੀਂ ਆ। ਤੇ ਖੱਟਰ ਸਾਹਿਬ ਨੇ ਪੂਰੀ ਜੈਸੇ ਜਿਸ ਤਰ੍ਹਾਂ ਆਤੰਕਵਾਦੀ ਖਲੋਤੇ ਪਏ ਆ, ਉਹਨਾਂ ਨੂੰ ਗੋਲੀਆਂ ਮਾਰ ਰਹੇ ਆ, ਉਹਨਾਂ ਨੂੰ ਆਂਸੂ ਗੈਸ ਛੱਡਣ ਦੇ ਆ। ਇੱਕ ਪਾਸੇ ਤੁਸੀਂ ਮੀਟਿੰਗਾਂ ਕਰ ਰਹੇ ਹੋ, ਮੀਟਿੰਗਾਂ ਤੇ ਮੀਟਿੰਗਾਂ ਕਰੋ, ਦੂਜੇ ਪਾਸੇ ਤੁਸੀਂ ਗੋਲੀਆਂ ਤੇ ਗੋਲੀਆਂ ਮਾਰਨ ਦੇ। ਕਿਸਾਨ ਸਾਡੇ ਸ਼ਾਂਤਮਈ ਬੈਠੇ ਪਏ ਆ ਉੱਥੇ, ਆਰਾਮ ਨਾਲ ਪੀਸਫੁਲ ਬੈਠੇ ਪਏ ਆ। ਉਹ ਦਿੱਲੀ ਜਾਣਾ ਚਾਹੁੰਦੇ ਸੀ, ਉਹ ਆਪਣੇ ਹੱਕ ਮੰਗਣ ਵਾਸਤੇ ਜਾਣਾ ਚਾਹੁੰਦੇ ਸੀ, ਕਿਉਂਕਿ ਉਹ ਹੱਕ ਵੀ ਮੋਦੀ ਸਾਹਿਬ ਨੇ ਖੁਦ ਹੀ ਵਾਅਦਾ ਕੀਤਾ ਸੀ ਦੋ ਹਜ਼ਾਰ ਵੀਹ ਦੇ ਵਿੱਚ, ਤੇ ਅੱਜ ਉਹ ਵਾਅਦਾ ਪੂਰਾ ਨਹੀਂ ਹੋਇਆ। ਇਲੈਕਸ਼ਨ ਆਉਣ ਵਾਲੇ ਆ, ਚੋਣ ਜਾਬਤਾ ਲੱਗ ਜਾਣਾ ਆ, ਉਸ ਤੋਂ ਬਾਅਦ ਕਿਹੜੇ ਰਹਿ ਜਾਣੇ ਧਰਨੇ ਤੇ ਕਿਹੜੇ ਰਹਿ ਜਾਣੀਆਂ ਮੰਗਾਂ ਰਹਿ ਜਾਣੀਆਂ। ਇਸ ਕਰਕੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਕਿਸਾਨਾਂ ਨੇ ਮੰਗਾਂ ਪੂਰਾ ਕਰੋ, ਨਹੀਂ ਤਾਂ ਇਹ ਕਿਸਾਨਾਂ ਨੇ ਤੁਹਾਨੂੰ ਸੀਟਾਂ ਤੇ ਬਹਿਣ ਨਹੀਂ ਦੇਣਾ।
ਪਰ ਅਸੀਂ ਦੇਖਿਆ ਵੀ ਜਿਹੜੇ ਪੰਜਾਬ ਦੇ ਅੰਨਦਾਤਾ ਕਹਿੰਦੇ ਕਿਸਾਨ ਨੂੰ ਅੱਜ ਕੁਮਾਰ ਜੀ, ਅਸੀਂ ਦੇਖਿਆ ਵੀ ਉਹਨਾਂ ਨੂੰ ਇੰਨੇ ਸਖਤ ਜਿਹੜੇ ਪ੍ਰਬੰਧ ਕੀਤੇ ਗਏ ਨੇ। ਤੁਸੀਂ ਦੇਖਿਆ ਵੀ ਵੱਡੇ ਵੱਡੇ ਜਿਹੜੇ ਕਿ ਉੱਥੇ ਬੈਰੀਅਰ ਲਗਾ ਦਿੱਤੇ ਗਏ ਨੇ ਤੇ ਸੜਕਾਂ ਉੱਤੇ ਕਿੱਲ ਲਗਾ ਦਿੱਤੇ ਗਏ ਨੇ, ਠੀਕ ਹੈ ਨਾ, ਵੀ ਕਿਸੇ ਵੀ ਤਰ੍ਹਾਂ ਕਿਸਾਨ ਜਿਹੜੇ ਅਗਲੇ ਪਾਸੇ ਨਾ ਜਾ ਸਕਣ ਬਾਰਡਰ ਤੇ। ਹਰਿਆਣਾ ਬਾਰਡਰ ਅਸੀਂ ਦੇਖਦੇ ਵੀ ਹਰਿਆਣਾ ਬਾਰਡਰ ਪੰਜਾਬ ਦੇ ਬਾਰਡਰ ਦੇ ਆ ਕੇ ਉਹ ਇੱਧਰ ਪਾਸੇ ਆ ਕੇ ਜਿਹੜਾ ਕਿ ਗੋਲੇ ਸੁੱਟ ਰਿਹਾ। ਕਿ ਲੱਗਦਾ ਇਸ ਤਰ੍ਹਾਂ ਕਾਨੂੰਨ ਹੈ ਵੀ ਆਪਣੇ ਬਾਰਡਰ ਛੱਡ ਕੇ ਸਾਡੇ ਬਾਰਡਰ ਜਾਂ ਪੰਜਾਬ ਦੇ ਹੱਦ ਵਿੱਚ ਜਿਹੜਾ ਕਿ ਉਹ ਗੋਲੇ ਸੁੱਟੇ ਜਾ ਸਕਣ?
ਦੇਖੋ ਜੀ, ਇਹ ਖੱਟਰ ਸਾਹਿਬ ਨਾ ਮੁੱਖ ਮੰਤਰੀ ਤਾਂ ਹੈਗੇ ਆ ਹਰਿਆਣੇ ਦੇ, ਮਗਰ ਇਹ ਉਸ ਮੋਦੀ ਸਾਹਿਬ ਦੀ ਜਿਹੜੀ ਟੀਮ ਦੀ ਜਿਹੜੀ ਮੀਟਿੰਗਾਂ ਚੱਲ ਰਹੀਆਂ ਨਾ, ਉਹਨਾਂ ਦਾ ਹੀ ਦੇਖ ਰੇਖ 'ਚ ਸਭ ਕੁਝ ਹੋ ਰਿਹਾ, ਕਿਉਂਕਿ ਆਰਡਰ ਤੇ ਉੱਪਰੋਂ ਹੀ ਆਏ ਆ। ਖੱਟਰ ਸਾਹਿਬ ਖੁਦ ਤੇ ਕਰ ਨਹੀਂ ਸਕਦੇ। ਹੁਣ ਖੱਟਰ ਸਾਹਿਬ ਨੇ ਪਹਿਲਾਂ ਵੀ ਸਾਡੇ ਬਜ਼ੁਰਗਾਂ ਤੇ ਡਾਂਗਾਂ ਚਲਾਈਆਂ, ਸਾਡੇ ਮਾਵਾਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ, ਉਹਨਾਂ ਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਸੀ, ਤਾਂ ਉਦੋਂ ਵੀ ਇਹਨਾਂ ਨੇ ਦੇਖਿਆ ਸੀ ਸਾਡੇ ਕਿਸਾਨ ਭਰਾ ਸਭ ਕੁਝ ਤੋੜ ਭੰਨ ਕੇ ਸਭ ਕੁਝ ਇਹਨਾਂ ਦਾ ਜਾ ਕੇ ਦਿੱਲੀ ਜਾ ਕੇ ਦਿੱਲੀ ਦੀ ਹਿੱਕ ਤੇ ਜਾ ਕੇ ਬਹਿ ਗਏ ਸੀ। ਮਗਰ ਅੱਜ ਇਹਨਾਂ ਨੇ ਵੱਡੇ ਵੱਡੇ ਪੱਥਰ ਕੰਟੇਨਰ ਲਾਤੇ, ਕਿੱਲ ਲਾਤੇ, ਸੂਏ ਲਾਤੇ ਹੈ। ਜੇ ਇਹੀ ਕੰਮ ਜੇ ਤੁਸੀਂ ਖੱਟਰ ਸਾਹਿਬ, ਆਪਣੇ ਮੋਦੀ ਸਾਹਿਬ ਚੀਨ ਦੇ ਬਾਰਡਰਾਂ ਤੇ ਕੀਤਾ ਹੁੰਦਾ ਤੇ ਅੱਜ ਚੀਨ ਸਾਡਾ ਸਾਡਾ ਦੇਸ਼ ਤੇ ਕਬਜ਼ਾ ਨਾ ਕਰਦਾ। ਤੇ ਤੁਸੀਂ ਅੱਜ ਸਾਡੇ ਕਿਸਾਨਾਂ ਨੂੰ ਰੋਕਣ ਵਾਸਤੇ ਅੱਜ ਸਾਡੇ ਕਿਸਾਨ ਪੀਸਫੁਲ ਬੈਠੇ ਪਏ ਆ, ਉਹਨਾਂ ਨੂੰ ਰੋਕਣ ਵਾਸਤੇ ਤੁਸੀਂ ਇੰਨੇ ਇੰਨੇ ਜਿਹੜੇ ਜਾਲ ਵਿਛਾਤੇ ਆ, ਜਿਹੜੀ ਜਿਹੜੀ ਤੁਹਾਡੀਆਂ ਚਾਲਾਂ ਚੱਲ ਰਹੀਆਂ। ਹੁਣ ਮੈਂ ਤੇ ਮੋਦੀ ਸਾਹਿਬ ਨੂੰ ਇਹੀ ਕਹੂੰਗਾ ਕਿ ਜ- ਜਿਹੜੇ ਸਾਡੇ ਕਿਸਾਨ ਭਰਾ, ਜਿੰਨੀਆਂ ਸੰਯੁਕਤ ਮੋਰਚਾ ਦੀਆਂ ਜਿੰਨੀਆਂ ਵੀ ਇਹਨਾਂ ਦੀਆਂ ਸੰਸਥਾਵਾਂ ਆ, ਇਹ ਸਾਰੇ ਮੋਦੀ ਸਾਹਿਬ ਨਾਲ ਸਿੱਧਾ ਤੇ ਗ੍ਰਹਿ ਮੰਤਰੀ ਨਾਲ ਸਿੱਧਾ ਬਹਿਣ, ਕਿਉਂਕਿ ਇਹ ਜਿਹੜੀ ਟੀਮ 'ਚ ਬੈਠੇ ਨਾ ਮੀਟਿੰਗਾਂ ਕਰੀ ਜਾਂਦੇ ਆ। ਪਹਿਲਾਂ ਨਰਿੰਦਰ ਤੋਮਰ ਨੇ ਬੜੀਆਂ ਮੀਟਿੰਗਾਂ ਕੀਤੀਆਂ, ਤਾਂ ਹੁਣ ਆਹ ਮ- ਅ, ਨਰ- ਅ, ਨਵਾਂ ਹੀ ਮੰਤਰੀ ਆ ਮੁ- ਅ, ਮੁੰਡਾ ਮੁੰਡਾ ਤੇ ਇਹਦੇ ਕੋਲ ਕੀ ਹੋ ਜਾਊਗਾ? ਕਿਉਂਕਿ ਨਾ ਉਹਨੇ ਕੁਛ ਕੀਤਾ, ਨਾ ਇਹਨਾਂ ਨੇ ਕੁਛ ਕਰਨਾ। ਪਿਊਸ਼ ਗੋਇਲ ਪਹਿਲਾਂ ਵੀ ਮੈਂ ਆਪਣੇ ਟੀਮ 'ਚ ਹੀ ਤੇ ਹੁਣ ਵੀ ਪਿਊਸ਼ ਗੋਇਲ ਹੈਗਾ ਆ। ਇਹਨਾਂ ਨੇ ਕਰਨਾ ਕੁਰਨਾ ਕੁਛ ਨਹੀਂ ਆ, ਤੇ ਇਸ ਕਰਕੇ ਮੀਟਿੰਗਾਂ ਦੇ ਕਰਕੇ ਟਾਈਮ ਕਢਾ ਰਹੇ ਆ ਤੁਹਾਡਾ। ਤੁਹਾਡਾ ਹੱਕ ਮੰਗਣਾ ਤੇ ਸਿੱਧਾ ਮੋਦੀ ਨਾਲ ਟੇਬਲ ਟਾਕ ਕਰੋ ਤੇ ਗ੍ਰਹਿ ਮੰਤਰੀ ਨਾਲ ਕਰੋ ਕਿ ਜੇ ਤੁਹਾਨੂੰ ਉਹ ਦੇ ਸਕਦੇ ਆ ਐਮਐਸਪੀ ਦੀ ਗਰੰਟੀ, ਕਾਨੂੰਨ ਬਣਾ ਸਕਦੇ ਆ, ਤੁਹਾਡੇ ਕਰਜ਼ੇ ਮਾਫ ਕਰ ਸਕਦੇ ਆ, ਤੁਹਾਡੀਆਂ ਹੋਰ ਵੀ ਜਿਹੜੀਆਂ ਮੰਗਾਂ ਆ, ਸਾਰੀਆਂ ਫਸਲਾਂ ਦੀਆਂ ਮੰਗਾਂ ਉਹ ਪੂਰੀਆਂ ਹੋਣੀਆਂ ਚਾਹੀਦੀਆਂ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਮੈਂ ਭਗਵੰਤ ਮਾਨ ਨੂੰ ਵੀ ਕਹੂੰਗਾ, ਉਹ ਚੁਟਕੀਆਂ ਵਾਲੀ ਮੈਡਮ ਸੀ ਇਹਨਾਂ ਦੀ, ਉਹ ਚੁਟਕੀਆਂ ਵਾਲੀ ਮੈਡਮ ਅ- ਮੰਤਰੀ ਅਨਮੋਲ ਗਗਨ ਮਾਨ, ਉਹ ਕਹਿੰਦੀ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ, ਪੰਜ ਮਿੰਟਾਂ 'ਚ। ਹੁਣ ਉਹ ਕੰਨੋਂ ਬੈਠੇ ਆ ਬਾਰਡਰਾਂ ਤੇ, ਜਾ ਕੇ ਦਵੋ। ਪੰਜਾਬ ਦੀ ਐਮਐਸਪੀ ਇਹਨਾਂ ਕੋਲ ਦਿੱਤੀ ਨਹੀਂ ਜਾ ਰਹੀ, ਸੈਂਟਰ ਦੀ ਵੀ ਉੱਥੇ ਬੈਠੇ ਪਏ ਆ। ਇਸ ਕਰਕੇ ਲੜਾਈ ਤਾਂ ਹੁਣ ਸੈਂਟਰ ਨਾਲ, ਉਸ ਤੋਂ ਬਾਅਦ ਪੰਜਾਬ ਦਾ ਵੀ ਇਹਨਾਂ ਨੇ ਉਹੀ ਹਾਲ ਕਰਨਾ। ਉਹ ਮੈਡਮ ਨੂੰ ਕਹੀਏ ਚੁਟਕੀਆਂ ਵਾਲੀ ਨੂੰ ਬਹਿਣਾ ਚਾਹੀਦਾ, ਉਹ ਆਪਣੇ ਅ, ਬਾਰਡਰਾਂ ਦੇ ਉੱਤੇ ਬਹਵੇ ਜਰਾ, ਨਾਲੇ ਸਿਕਿਉਰਿਟੀ ਦੇਵੇ ਇਹਨਾਂ ਨੂੰ, ਜਿਹੜੇ ਸਾਡੇ ਕਿਸਾਨਾਂ ਨੂੰ ਬਚਾਵੇ, ਕਿਉਂਕਿ ਉਹ ਜਿਹੜੇ ਖੱਟਰ ਸਾਹਿਬ ਦਾ ਕੋਈ ਪਤਾ ਥੋੜ੍ਹੀ ਆ, ਅੱਜ ਬੰਬ ਗੋਲੇ ਛੱਡਣ ਦੇ, ਕੱਲ੍ਹ ਨੂੰ ਟੋਪਾ ਛੱਡ ਦੇਣ ਤੇ ਸਾਡੇ ਤਾਂ ਕਿਸਾਨ।
ਪਰ ਗੱਲ ਪਰ ਗੱਲ ਕਰੀਏ ਅਜੇ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ? ਕਿਸਾਨ ਬਾਰ-ਬਾਰ ਕਿਸਾਨਾਂ ਦੀ ਤੇ ਮੰਤਰੀਆਂ ਦੀ ਮੀਟਿੰਗ ਹੁੰਦੀ ਆ, ਆ ਪਰਸੋਂ ਵੀ ਮੀਟਿੰਗ ਹੋਈ ਆ, ਰਾਤ ਡੇਢ ਦੋ ਵਜੇ ਤੱਕ ਮੀਟਿੰਗ ਹੁੰਦੀ ਆ, ਕਿਉਂ ਨਹੀਂ ਸਿੱਟਾ ਨਿਕਲਦਾ ਰਿਹਾ? ਕਿਉਂ ਨਹੀਂ ਜਿਹੜੇ ਕਿ ਉਹ ਅ, ਜਿਹੜੇ ਮੰਤਰੀ ਨੇ, ਕਿਉਂ ਨਹੀਂ ਉਹਨਾਂ ਦੀ ਸ਼ਰਤਾਂ ਮੰਗਦੀਆਂ? ਕੀ ਲੱਗਦਾ ਵੀ ਸ਼ਰਤਾਂ ਜਿਹੜੀਆਂ ਨਜਾਇਜ਼ ਜਾਂ ਜਾਇਜ਼ ਆ, ਕਿਉਂ ਨਹੀਂ ਸ਼ਰਤਾਂ ਮੰਨ ਰਹੇ ਹੋ?
ਸਰ, ਸ਼ਰਤਾਂ ਇਸ ਕਰਕੇ ਨਹੀਂ ਮੰਗਦੇ ਪਏ ਕਿਉਂਕਿ ਮੋਦੀ ਸਾਹਿਬ ਤੇ ਖੁਦ ਸਰਕਾਰ ਚਲਾ ਨਹੀਂ ਰਹੇ, ਸਰਕਾਰ ਤੇ ਚਲਾ ਰਹੇ ਅਡਾਨੀ ਅੰਬਾਨੀ। ਤੁਸੀਂ ਦੇਖੋ, ਰੇਲ ਰੇਲ ਸਾਰੀ ਉਹਨਾਂ ਨੂੰ ਵੇਚਤੀ, ਏਅਰਪੋਰਟ ਉਹਨਾਂ ਨੂੰ ਵੇਚਤੇ, ਉਹਨਾਂ ਨੇ ਵੱਡੇ ਵੱਡੇ ਅਨਾਜ ਭੰਡਾਰ ਬਣਾ ਤੇ ਬੰਦਰਗਾਹਾਂ ਬਣਾ ਲਈਆਂ, ਪੂਰੇ ਪੰਜਾਬ 'ਚ ਰੇਲ ਸਟੇਸ਼ਨ ਵੀ ਖਰੀਦ ਲਏ ਉਹਨਾਂ ਨੇ। ਉਹਨਾਂ ਨੇ ਇੰਨੇ ਇੰਨੇ ਅਨਾਜ ਭੰਡਾਰ ਬਣਾ ਕੇ ਰਹਿ ਲਏ ਪੂਰੇ ਦੇਸ਼ ਦੇ ਵਿੱਚ। ਉਹ ਸਾਰਾ ਅੰਨਦਾਤਾ ਦਾ ਜਿੰਨਾ ਵੀ ਆ, ਇਹ ਕਾਰਪੋਰੇਟ ਘਰਾਣੇ ਇਹਨਾਂ ਨੇ ਕੋਲ ਸਾਰਾ ਕੁਛ, ਸਰੋਂ ਇਹਨਾਂ ਕੋਲ ਜਾ ਰਹੀ ਆ, ਤੇਲ ਇਹਨਾਂ ਦਾ ਵਿਕ ਰਿਹਾ, ਸੀਮੈਂਟ ਇਹਨਾਂ ਦਾ ਵਿਕ ਰਿਹਾ, ਸੀਮੈਂਟ ਤੇ ਕਬਜ਼ਾ ਕਰ ਲਿਆ ਐਸੀਸੀ ਸੀਮੈਂਟ ਤੇ, ਅੰਬੂਜਾ ਸੀਮੈਂਟ ਤੇ ਇਹਨਾਂ ਨੇ ਕਬਜ਼ਾ ਕਰ ਲਿਆ, ਜਿਹੜੀ ਕਿ ਹਰੇਕ ਘਰਾਂ 'ਚ ਵਾਇਰਿੰਗ ਹੁੰਦੀ ਆ, ਉਹਦੇ 'ਚ ਕਬਜ਼ਾ ਇਹਨਾਂ ਨੇ ਕਰ ਲਿਆ ਅਡਾਨੀ ਅੰਬਾਨੀਆਂ ਨੇ। ਕੋਈ ਜੀਓ ਜਿਹੜਾ ਪ- ਪੈਟਰੋਲ ਪੰਪ ਸੀ, ਬ- ਅ, ਭਾਰਤ ਪੈਟਰੋਲੀਅਮ, ਉਹ ਵੀ ਖਰੀਦ ਲਿਆ। ਦੇਖੋ ਤੁਸੀਂ, ਜੀਓ ਦੇ ਪੈਟਰੋਲ ਪੰਪ ਸਾਰੇ ਦੇਸ਼ 'ਚ ਫੈਲ ਜਾਣੇ ਆ। ਤੇ ਜ- ਜਿਹੜੀ ਆ ਫੋਨ ਪੇ ਕਰਦੇ ਸੀ, ਪੇਮੈਂਟਾਂ ਕਰਦੇ, ਉਹ ਵੀ ਜੀਓ ਐਪ ਆ ਰਹੀ ਆ। ਇਹਨਾਂ ਨੇ ਸਭ ਕੁਝ ਅਡਾਨੀ ਅੰਬਾਨੀਆਂ ਨੇ ਅਡਾਨੀ ਅੰਬਾਨੀਆਂ ਨੇ ਪੂਰੇ ਦੇਸ਼ 'ਚ ਕਬਜ਼ਾ ਕੀਤਾ ਹੈ। ਮੋਦੀ ਸਾਹਿਬ ਨੂੰ, ਮੋਦੀ ਸਾਹਿਬ ਤੇ ਕਠਪੁਤਲੀ ਆ, ਤੇ ਜਿਹੜੇ ਇਹਦੇ ਮੰਤਰੀ ਵੀ ਆ, ਉਹ ਸਭ ਕਠਪੁਤਲੀ ਆ। ਅਡਾਨੀ ਅੰਬਾਨੀ ਦੇਸ਼ ਨੂੰ ਚਲਾ ਰਹੇ ਆ, ਉਹ ਜੋ ਕਹਿ ਰਹੇ ਉਹੀ ਮੋਦੀ ਸਾਹਿਬ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਕੋਈ ਘਾਟਾ ਨਹੀਂ ਦੇਣਾ ਸਕਦੇ। ਉਹਨਾਂ ਦੇ ਹਜ਼ਾਰਾਂ ਕਰੋੜ ਰੁਪਈਆ ਮਾਫ ਕਰ ਸਕਦੇ ਆ ਅਡਾਨੀ ਦੀ, ਰਾਹੁਲ ਚੌਕਸੀ, ਅ, ਜਿੰਨੇ ਵੀ ਗੁਜਰਾਤੀ ਆ, ਜਿੰਨੇ ਵੀ ਅ, ਜਿੰਨੇ ਵੀ ਬਿਜ਼ਨਸਮੈਨ ਸਭ ਗੁਜਰਾਤੀ ਆ, ਮੋਦੀ ਸਾਹਿਬ ਖੁਦ ਗੁਜਰਾਤੀ ਆ, ਸਭ ਗੁਜਰਾਤੀਆਂ ਦਾ ਪੈਸਾ ਮਾਫ ਕਰਤਾ, ਕਿਸਾਨਾਂ ਦਾ ਮਾਫ ਨਹੀਂ ਕਰਨਾ। ਉਹਨਾਂ ਨੂੰ ਕੋਈ ਵਿਆਜ ਨਹੀਂ, ਕੁਛ ਨਹੀਂ। ਉਹ ਪੈਸੇ ਲੈ ਲੈ ਕੇ ਸਭ ਦੌੜ ਗਏ ਬਾਹਰੋਂ, ਫੋਰਨ ਭੱਜ ਗਏ, ਅੱਜ ਤੱਕ ਨਹੀਂ ਫੜੇ। ਤੇ ਅੱਜ ਸਾਡੇ ਕਿਸਾਨਾਂ ਦੇ ਜੇ ਮਾੜਾ ਜਿਹਾ ਵੀ ਕਰਜ਼ਾ ਮਾਫ ਕਰਨਾ, ਇਹਨਾਂ ਨੂੰ ਭਸੂੜੀਆਂ ਪੈ ਜਾਂਦੀਆਂ।
ਪਰ ਕੀ ਲੱਗਦਾ ਵੀ ਜੇ ਇਸੇ ਤਰ੍ਹਾਂ ਹੀ ਅ, ਕਿਸਾਨਾਂ ਦੇ ਉਹਨਾਂ ਵਿੱਚ ਜਿਹੜਾ ਅਸਲ ਸੰਘਰਸ਼ ਚੱਲਦਾ ਰਿਹਾ, ਕੀ ਲੱਗਦਾ ਕਿਸੇ ਤਰ੍ਹਾਂ ਨੇਪਰੇ ਆਊਗਾ ਜਾਂ ਸਾਡੇ ਕਿਸਾਨ ਨੇ ਦਿੱਲੀ ਜਾ ਸਕਣਗੇ? ਜਿੰਨਾ ਇਹਨਾਂ ਸਖਤ ਬੈਰੀਅਰ ਲਾਏ ਨੇ, ਇੰਨੇ ਕਿਲੇ ਵਗੈਰਾ ਲਾਏ ਨੇ, ਅਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਲਗਾਤਾਰ ਸੁੱਟ ਰਹੇ ਨੇ, ਕੀ ਲੱਗਦਾ ਸਾਡੇ ਕਿਸਾਨ ਜਿਹੜੇ ਨੇ ਉਹ ਦਿੱਲੀ ਜਾ ਕੇ ਆਪਣਾ ਸੰਘਰਸ਼ ਪੂਰਾ ਕਰ ਸਕਣਗੇ?
ਦੇਖੋ ਜੀ, ਸਾਡੇ ਜਿਹੜੇ ਕਿਸਾਨ ਆ ਨਾ, ਮਜ਼ਦੂਰ ਆ ਨਾ, ਇਹਨਾਂ ਦੀ ਨਾ ਜਿਹੜੀ ਤਾਕਤ ਆ ਨਾ, ਮਜ਼ਬੂਤੀ, ਮਿਹਨਤ ਦੀ ਕਮਾਈਆਂ ਇਹਨਾਂ ਦੀਆਂ, ਤੇ ਇਹਨਾਂ ਨੇ ਬੜੀਆਂ ਜੰਗਾਂ ਲੜੀਆਂ। ਉਹ ਸਾਡੇ ਮਹਾਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਚਾਲੀ ਸਾਲ ਰਾਜ ਕੀਤਾ, ਜਿਨ੍ਹਾਂ ਨੇ ਕਾਬਲ ਕੰਧਾਰ ਤੋਂ ਲੈ ਕੇ ਪੂਰਾ ਦਿੱਲੀ ਵਿੱਚ ਫਤਿਹ ਕੀਤਾ ਤੇ ਪਤਾ ਨਹੀਂ ਕਿੰਨੀ ਵਾਰੀ ਕੀਤਾ, ਇਹਨਾਂ ਨੂੰ ਪਤਾ ਨਹੀਂ। ਪਿਛਲੀ ਵਾਰੀ ਵੀ ਦੋ ਹਜ਼ਾਰ ਵੀਹ ਦੇ ਵਿੱਚ ਕਿੰਨਾ ਜ਼ੋਰ ਲਾ ਲਿਆ ਸੀ ਪੂਰੀ ਸਰਕਾਰਾਂ ਨੇ, ਸੈਂਟਰ ਦੀ ਸਰਕਾਰਾਂ ਨੇ, ਖੱਟਰ ਨੇ ਲਾ ਲਿਆ ਸੀ, ਫਿਰ ਵੀ ਉਹ ਦਿੱਲੀ ਦੀ ਹਿੱਕ ਤੇ ਜਾ ਕੇ ਬੈਠੇ। ਮਗਰ ਅੱਜ ਵੀ ਅਗਰ ਵੀ ਕੋਈ ਨਹੀਂ ਹੋਏਗਾ, ਇਹ ਕਿਸਾਨ ਕੀ, ਇਹਨਾਂ ਦੇ ਨਾਲ ਪੂਰਾ ਦੇਸ਼ ਕੀ, ਪੂਰਾ ਅੱਜ ਪੰਜਾਬ ਕੀ, ਪੂਰੇ ਮਜ਼ਦੂਰ ਕੀ, ਪੂਰੇ ਬਿਜ਼ਨਸਮੈਨ ਖੜੇ ਆ। ਅਸੀਂ ਆਮ ਲੋਕ, ਆਮ ਜਨਤਾ, ਸਾਡੇ ਕੋਲ ਖੇਤੀਆਂ ਬਾੜੀਆਂ ਜ਼ਮੀਨਾਂ ਨਹੀਂ, ਮਗਰ ਅਸੀਂ ਅੱਜ ਵੀ ਇਹਨਾਂ ਦੇ ਨਾਲ ਖੜੇ ਆ, ਕਿਉਂਕਿ ਇਹ ਸਹੀ ਮੰਗਾਂ ਲੈ ਕੇ ਜਾ ਰਹੇ ਆ। ਸਰਕਾਰ ਨੂੰ ਕਾਹਦਾ ਘਾਟਾ? ਸਰਕਾਰ ਕੋਲ ਕਿੰਨਾ ਟੈਕਸ ਜਾਂਦਾ? ਅੱਜ ਅਸੀਂ ਚਾਹ ਵੀ ਪੀਂਦੇ ਨਾ, ਜੇ ਦੁੱਧ ਵੀ ਲਿਆਉਂਦੇ, ਜੇ ਖੰਡ ਪੱਤੀ ਵੀ ਲਿਆਉਂਦੇ, ਕੋਈ ਘਰ ਦਾ ਸਮਾਨ ਸਾਬਣ ਵੀ ਲਿਆਉਂਦੇ, ਸਾਰਾ ਟੈਕਸ ਸਰਕਾਰ ਨੂੰ ਜਾ ਰਿਹਾ। ਜੀ ਐਸ ਟੀ ਇਹਨਾਂ ਨੇ ਅਠਾਰਾਂ ਪਰਸੈਂਟ ਲਾਤੀ ਆ। ਹਰ ਕੋਈ ਰੈਸਟੋਰੈਂਟ 'ਤੇ ਅਸੀਂ ਕਿਸੇ ਬੱਚੇ ਪਰਿਵਾਰ ਦੇ ਨਾਲ ਆਪਾਂ ਖਾਣ ਪੀਣ ਜਾਂਦੇ ਆ, ਖਾਣ ਪੀਣ ਦਾ ਬਿੱਲ ਵੱਖਰਾ ਦੇਣਾ ਪੈਂਦਾ, ਅਠਾਰਾਂ ਪੰਦਰਾਂ ਬਾਰਾਂ ਪਰਸੈਂਟ ਜੀ ਐਸ ਟੀ ਦੇਣੀ ਪੈਂਦੀ। ਨੌ ਪਰਸੈਂਟ ਸਟੇਟ ਲੈਂਦੀ ਆ, ਨੌ ਪਰਸੈਂਟ ਸੈਂਟਰ ਸਰਕਾਰ ਜੀ ਐਸ ਟੀ ਲੈਂਦੀ ਆ। ਸਾਰਾ ਜਿੰਨਾ ਪੈਸੇ ਤੇ ਇਹ ਆਮ ਜਨਤਾ ਦੇ ਪੈਸੇ ਨਾਲ ਐਸ਼ਾ ਕਰਨ ਦੇ ਆ। ਇਹ ਜੇ ਅੱਜ ਗੱਡੀਆਂ 'ਚ ਘੁੰਮ ਰਹੇ ਆ, ਸਾਡਾ ਪੈਸਾ ਜਾ ਰਿਹਾ। ਜੇ ਅੱਜ ਇਹ ਮੀ- ਇਹਨਾਂ ਨੂੰ ਬੱਤੀਆਂ ਫਰੀ ਆ, ਸਾਡਾ ਪੈਸਾ ਜਾ ਰਿਹਾ। ਜੇ ਇਹ ਲੋਕ ਆਪਣੀਆਂ ਐਸ਼ਾ ਪ੍ਰਸਤੀਆਂ ਕਰਦੇ, ਬਾਹਰ ਫੋਰਨ ਘੁੰਮਦੇ ਆ, ਦਵਾਈਆਂ ਦੇ ਇਲਾਜ ਹੁੰਦੇ, ਮੈਡੀਕਲ ਹੋ ਰਹੇ, ਸਭ ਕੁਝ, ਇਹਨਾਂ ਨੂੰ ਤਨਖਾਹਾਂ ਮਿਲੀਆਂ, ਉਹ ਸਾਡੀ ਆਮ ਜਨਤਾ ਦਾ ਟੈਕਸ ਜਾ ਰਿਹਾ। ਇਹ ਕਿਹੜੇ ਉੱਪਰੋਂ ਕਿਤੇ ਅਡਾਨੀ ਅੰਬਾਨੀ ਇਹਨਾਂ ਨੂੰ ਦੇ ਰਹੇ? ਇਹ ਸਗੋਂ ਸਾਡਾ ਪੈਸਾ ਅਡਾਨੀ ਅੰਬਾਨੀਆਂ ਦੇ ਖਾਤਿਆਂ 'ਚ ਪੈ ਰਹੇ, ਸਵਿਸ ਬੈਂਕਾਂ 'ਚ ਪੈਸਾ। ਮੋਦੀ ਸਾਹਿਬ ਕਹਿੰਦੇ ਕਾਲਾ ਧਨ ਲੈ ਆਉਂਗਾ, ਇਹ ਸਾਰਾ ਬੈਂਕ ਦਾ ਤੇ ਅਡਾਨੀ ਅੰਬਾਨੀਆਂ ਦੇ ਖਾਤਿਆਂ 'ਚ ਜਾ ਰਿਹਾ। ਪੂਰੇ ਵਰਲਡ ਦੇ ਵਿੱਚ ਫੈਲੇ ਪਏ ਅਡਾਨੀ ਅੰਬਾਨੀ। ਜਿੰਨਾ ਤੱਕ ਅਡਾਨੀ ਅੰਬਾਨੀਆਂ ਦੇ ਸੀਬੀਆਈ ਜਾਂਚ ਨਹੀਂ ਹੋਏਗੀ, ਈਡੀ ਦੀ ਜਾਂਚ ਨਹੀਂ ਹੋਏਗੀ। ਈਡੀ ਦੀ ਜਾਂਚ ਤੇ ਤੁਸੀਂ ਐਮਐਲਏ ਤੇ ਕਰਾ ਰਹੇ ਹੋ, ਮੰਤਰੀਆਂ ਤੇ ਕਰਾ ਰਹੇ ਹੋ, ਤੁਸੀਂ ਅਡਾਨੀ ਅੰਬਾਨੀਆਂ ਦੀ ਸੀਬੀਆਈ ਜਾਂਚ ਕਰਾਓ ਨਾ। ਇਹ ਕਿਸ ਤਰ੍ਹਾਂ ਇੱਕ ਕ- ਕਰੋਨਾ ਕਾਲ ਹੋਵੇ, ਸਾਰੇ ਲੋਕ ਡੁੱਬ ਜਾਣ ਤੇ ਅਡਾਨੀ ਅੰਬਾਨੀਆਂ ਦਾ ਸ਼ੇਅਰ ਐ ਆ ਜਾਏ, ਇਹ ਕਿਸ ਤਰ੍ਹਾਂ ਹੋ ਸਕਦਾ? ਕਿਉਂਕਿ ਸਾਡਾ ਜਦੋਂ ਨੋਟਬੰਦੀ ਹੋਈ ਸੀ, ਸਾਰਾ ਪੈਸਾ ਤਾਂ ਤੁਸੀਂ ਖੋਹ ਲਿਆ, ਸਾਰਾ ਅ, ਆਮ ਜਨਤਾ ਦੇ ਲੋਕਾਂ ਨੇ ਜੋੜਿਆ। ਅਡਾਨੀ ਅੰਬਾਨੀ ਕਿਸ ਤਰ੍ਹਾਂ ਅਮੀਰ ਬਣ ਗਏ? ਇਹ ਕਰੋੜਾਪਤੀ ਨੰਬਰ ਇੱਕ ਬਣ ਗਏ। ਅੱਜ ਸਾਰਾ ਬਿਜ਼ਨਸ ਇਹਨਾਂ ਕੋ ਆ, ਕਾਰੋਬਾਰ ਇਹਨਾਂ ਕੋ ਆ। ਕਿਸਾਨਾਂ ਦਾ ਅਨਾਜ ਵੀ ਇਹਨਾਂ ਨੇ ਖ- ਖੋਹਣਾ ਚਾਹੁੰਦੇ ਆ, ਮਜ਼ਦੂਰਾਂ ਦਾ ਕੰਮ ਵੀ ਇਹਨਾਂ ਨੇ ਖੋਹ ਲਿਆ, ਸਾਰਾ ਕੁਝ ਕੰਪਨੀਆਂ ਕਰ ਰਹੀਆਂ, ਤੇ ਆਮ ਜਨਤਾ, ਆਮ ਪ੍ਰਾਈਵੇਟ ਬੰਦਾ ਕਿੱਥੇ ਜਾਊਗਾ?
ਬਿਲਕੁਲ ਜੀ। ਤਾਂ ਜੀ ਕਮਾਲ ਮੇਰੇ ਇਸ ਤੋਂ ਅਸੀਂ ਦੇਖਿਆ ਵੀ ਕਿਸਾਨ ਲਗਾਤਾਰ ਅ, ਪਿੰਡਾਂ ਜਾ ਕੇ, ਸ਼ਹਿਰ ਵਿੱਚ ਅਨਾਊਂਸਮੈਂਟ ਕਰ ਰਹੇ ਨੇ ਵੀ ਵੱਧ ਤੋਂ ਵੱਧ ਉੱਥੇ ਸ਼ੰਭੂ ਬਾਰਡਰ ਤੇ ਪਹੁੰਚਣ ਤੇ ਜਾ ਕੇ ਕਿਸਾਨਾਂ ਨੂੰ ਹੋਰ ਹੌਸਲਾ ਦਿੱਤਾ ਜਾ ਸਕੇ। ਤੁਸੀਂ ਆਮ ਵਰਗ ਦੇ ਲੋਕ ਨੇ, ਮੰਨ ਲਿਆ ਅਸੀਂ ਤਾਂ ਤੁਹਾਡੇ ਕੋਲ ਨਹੀਂ ਜ਼ਮੀਨ ਹੈਗੀ, ਪਰ ਮੇਰੇ ਤੋਂ ਤੁਸੀਂ ਹੁਣ ਸ਼ੰਭੂ ਬਾਰਡਰ ਤੇ ਜਾਓਗੇ ਕਿਸਾਨਾਂ ਨਾਲ ਕਿ ਨਹੀਂ ਜਾਓਗੇ? ਪਿਛਲੇ ਸਾਲ ਗਏ ਸੀ ਕਿ ਨਹੀਂ ਗਏ ਸੀ?
ਦੇਖੋ ਦੇਖੋ ਜੀ, ਪਿਛਲੀ ਵਾਰੀ ਦੋ ਹਜ਼ਾਰ ਵੀਹ ਦੇ ਵਿੱਚ ਤੁਸੀਂ ਵੀਡੀਓ ਸਾਰੀਆਂ ਕਵਰ ਕੀਤੀਆਂ। ਅਸੀਂ ਆਪਣੀ ਟੀਮ ਦੇ ਨਾਲ ਦਿੱਲੀ ਧਰਨਿਆਂ ਤੇ ਉਹਨਾਂ ਦੇ ਗਏ, ਸ਼ੰਭੂ ਬਾਰਡਰਾਂ ਤੇ ਵੀ ਗਏ ਔਰ ਉਹਨਾਂ ਦੇ ਨਾਲ ਉਹਨਾਂ ਦੀ ਲੰਗਰ ਸੇਵਾ ਵੀ ਕੀਤੀ ਤੇ ਅੱਜ ਵੀ ਸਾਡੇ ਪੰਜਾਬੀ ਲੰਗਰ ਸੇਵਾ ਕਰ ਰਹੇ ਆ। ਪਹਿਲਾਂ ਪਿਛਲੀ ਵਾਰੀ ਇਹ ਕਹਿੰਦੇ ਸੀ ਪੀਜੇ ਕਿੱਥੋਂ ਆ ਰਹੇ ਆ, ਇਹ ਰਾਸ਼ਨ ਕਿੱਥੋਂ ਆ ਰਿਹਾ। ਮੈਂ ਇਹਨਾਂ ਨੂੰ ਪਿਛਲੀ ਵਾਰੀ ਵੀ ਦੱਸਿਆ ਸੀ, ਸਾਡੇ ਪੰਜਾਬੀ ਭਰਾ ਉਹ ਫੋਰਨ ਕੰਟਰੀਆਂ 'ਚ ਬੈਠੇ ਆ, ਕੋਈ ਐਸੇ ਵਰਲਡ ਦੀ ਕੰਟਰੀ ਨਹੀਂ ਜਿੱਥੇ ਪੰਜਾਬੀ ਭਰਾ ਬੈਠੇ। ਉਹਨਾਂ ਨੂੰ ਕਹਿਣ ਦੀ ਲੋੜ ਆ? ਉਹਨਾਂ ਨੇ ਆਪਣੇ ਆਪ ਹੀ ਸੇਵਾ ਪਾ ਦੇਣੀ ਆ, ਕਿਉਂਕਿ ਉਹਨਾਂ ਦੀ ਮਾਵਾਂ, ਉਹਨਾਂ ਦੀ ਭੈਣ, ਉਹਨਾਂ ਦੇ ਭਰਾ, ਉਹਨਾਂ ਦੇ ਖਾਨਦਾਨ, ਉਹਨਾਂ ਦੇ ਬਾਪੂ ਉੱਥੇ ਬੈਠੇ ਪਏ ਆ। ਉਹਨਾਂ ਦੇ ਸੇਵਾ ਕਰਨ ਵਾਸਤੇ ਉਹ ਆਪੇ ਹੀ ਫੰਡ ਦੇਈ ਜਾਂਦੇ ਆ, ਉਹ ਆਪੇ ਹੀ ਸੇਵਾ ਕਰੀ ਜਾਂਦੇ ਆ। ਇਹਨਾਂ ਨੂੰ ਉਰੋਂ ਵੀ ਅਟੈਕ ਹੋ ਗਿਆ ਸੀ, ਉਰੋਂ ਵੀ ਉਹ ਦੋ ਜ- ਜਿਹੜੀਆਂ ਪਾਇਲ ਤੇ ਕੰਗਣਾ ਰਣੌਤ ਬਾਰੇ ਮੈਂ ਬੜਾ ਬੋਲਿਆ ਸੀ, ਇਹ ਬੜਾ ਅ, ਬਿਆਨ ਕਰਦੀਆਂ ਸੀ। ਇਹ ਫਿਲਮਾਂ ਦੇ ਵਿੱਚ ਜਿੰਨੇ ਵੀ ਐਕਟਰ ਆ, ਸਾਰਾ ਅਡਾਨੀਆਂ ਅੰਬਾਨੀਆਂ ਦਾ ਪੈਸਾ ਲੱਗਦਾ। ਉਹ ਤੇ ਅਬਾ- ਅਡਾਨੀ ਅੰਬਾਨੀਆਂ ਨੇ ਕਿਹਾ ਆ ਕਿ ਸ- ਕਿਸਾਨਾਂ ਨੂੰ ਠੋਕੀ ਜਾਓ, ਕਿਸਾਨਾਂ ਨੂੰ ਠੋਕੀ ਜਾਓ ਤੇ ਬਸ ਤੁਸੀਂ ਮੇਰੇ ਕੋਲ ਫਿਲਮਾਂ ਦੇ ਪ- ਪੈਸਾ ਆਪਣੇ ਫਿਲਮਾਂ 'ਚ ਰੋਲ ਲਈ ਜਾਓ। ਤੇ ਇਸ ਕਰਕੇ ਪੂਰਾ ਮੀਡੀਆ, ਡਾਕਟਰ ਰਜਿੰਦਰ ਪ੍ਰਸਾਦ ਜੀ ਆ ਐਮਪੀ ਰਾਜ ਸਭਾ ਦਾ ਮੋਦੀ ਸਾਹਿਬ ਦੇ, ਸਾਰਾ ਮੀਡੀਆ ਇੰਟਰਨੈਸ਼ਨਲ ਉਹਨਾਂ ਦਾ, ਸਾਰੇ ਪਾਸੇ ਤੁਹਾਨੂੰ ਦਿਖੇਗਾ ਮੋਦੀ, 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 ਮੋਦੀ। ਹੈਂ, ਤੁਹਾਨੂੰ ਕਦੀ ਨਹੀਂ ਕੁਛ ਤੁਹਾਨੂੰ ਆਪਾਂ ਦਿਖੇਗਾ, ਕੋਈ ਆਮ ਜਨਤਾ ਦੀ, ਕਿਸਾਨਾਂ ਦੀ ਆਵਾਜ਼ ਨਹੀਂ ਦਿਖਣ ਦੀ। ਲੋਕ ਅ, ਸੁਪਰੀਮ ਕੋਰਟ ਦੇ ਅ, ਜਿਹੜੇ ਵਕੀਲ ਆ ਹੜਤਾਲਾਂ ਤੇ ਬੈਠੇ ਈਵੀਐਮ ਬੰਦ ਕਰਨ ਵਾਸਤੇ, ਉਹ ਬਿਆਨ ਲਾ ਕੇ ਬੈਠੇ ਆ ਕਿ ਈਵੀਐਮ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ ਕੰਮ ਇਲੈਕਸ਼ਨ ਹੋਣੇ ਚਾਹੀਦੇ। ਅੱਜ ਬੈਲਟ ਪੇਪਰ ਤੇ ਇਲੈਕਸ਼ਨ ਹੋ ਗਏ ਨਾ। ਮੀਡ- ਮੈਂ ਤੁਹਾਨੂੰ ਸਾਰੇ ਮੀਡੀਆ, ਜਿਹੜੀ ਸੱਚੀ ਇਮਾਨਦਾਰੀ ਵੀਡੀਓ ਹੈਗੀ ਨਾ ਮੀਡੀਆ, ਉਹਨਾਂ ਨੂੰ ਕਹਿੰਦਾ ਅੱਜ ਬੈਲਟ ਪੇਪਰ ਤੇ ਮੁੱਦਾ ਉਠਾਓ ਸਾਰੇ ਪੂਰਾ ਦੇਸ਼, ਤੇ ਬੀਜੇਪੀ ਦੇ ਦੋ ਸੀਟਾਂ ਰਹਿ ਜਾਣੀਆਂ। ਦੋ ਤੋਂ ਤਿੰਨ ਸੌ ਤੋਂ ਪਾਰ ਕੀਤੀਆਂ ਤੇ ਤਿੰਨ ਸੌ ਤੋਂ ਦੋ ਲਿਆਂਦੇ, ਟਾਈਮ ਨਹੀਂ ਲੱਗਣਾ। हम बदलते तो निजाम बदल जाते हैं, सारे मंजर सारे अंजाम बदल जाते हैं। कौन कहता है कि भगत सिंह पैदा नहीं होते? पैदा तो होते हैं, बस नाम बदल जाते हैं, बस नाम ज़्यादा बदलता है। ਮਜ਼ਦੂਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਸ ਕਰਕੇ ਮੈਂ ਤੁਹਾਨੂੰ ਕਹੂੰਗਾ, ਸਾਡਾ ਪੂਰਾ ਪੰਜਾਬ ਕਿਸਾਨਾਂ ਦੇ ਨਾਲ ਆ, ਪੂਰਾ ਦੇਸ਼ ਕਿਸਾਨਾਂ ਦੇ ਨਾਲ ਆ, ਹਰ ਵਰਗ ਕਿਸਾਨਾਂ ਦੇ ਨਾਲ ਆ। ਸਿਰਫ ਮੋਦੀ ਪਾਰਟੀ ਕਿਸਾਨਾਂ ਦੇ ਨਾਲ ਨਹੀਂ ਆ। ਬਾਕੀ ਹਰ ਇੱਕ ਸਿਆਸੀ ਪਾਰਟੀਆਂ ਨੂੰ ਮੈਂ ਕਹੂੰਗਾ, ਤੇ ਪਾਰਟੀਆਂ ਬਾਜੀ ਬ- ਹਟ ਕੇ ਕਿਸਾਨਾਂ ਦੇ ਨਾਲ ਖੜੇ ਹੋ ਜਾਓ, ਇਹ ਮੋਦੀ ਸਰਕਾਰ ਹਟਾ ਦਿਓ। ਬਾਕੀ ਜਿਹੜੀ ਮਰਜ਼ੀ ਸਰਕਾਰ ਆਵੇ, ਮੋਦੀ ਨੇ ਕਦੀ ਵੀ ਤੁਹਾਡਾ ਨਹੀਂ ਦੇਸ਼ ਦਾ ਕਾਨੂੰਨ ਨੂੰ ਸਹੀ ਤਰੀਕੇ ਨਾਲ ਚੱਲਣ ਦੇਣਾ, ਕਿਉਂਕਿ ਇਹ ਸੰਵਿਧਾਨ ਵੀ ਇਹ ਖਤਮ ਕਰਨਾ ਚਾਹੁੰਦੇ ਆ, ਇਹ ਐਮਐਸਪੀ ਦਾ ਕਾਨੂੰਨ ਵੀ ਖਤਮ ਕਰਨਾ ਚਾਹੁੰਦੇ। ਅੱਜ ਕੱਲ੍ਹ ਸਭ ਕੁਝ ਤਾਕਤਾਂ ਇਹਨਾਂ ਕੋਲ ਆ, ਜਿਹੜਾ ਇਹਨਾਂ ਨੂੰ ਬੋਲੇ ਬਸ ਉਹਦੇ ਤੇ ਪਰਚੇ ਕਰਾ ਦਿਓ, ਐਫ ਆਈ ਆਰ ਕਰਾ ਦਿਓ ਤੇ ਈਡੀ ਉਹਦੇ ਮਗਰ ਲਾ ਦਿਓ। ਬਸ ਇਹਨਾਂ ਕੋਲ ਇਹੀ ਏਜੰਸੀਆਂ ਹੈਗੀਆਂ, ਹੋਰ ਕੁਝ ਨਹੀਂ ਕਰ ਸਕਦੇ। ਡਰਾ ਦਿਓ, ਦਬਾ ਦਿਓ ਤੇ ਧਮਕਾ ਦਿਓ ਬਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਜਿਹੜਾ ਅਜੇ ਕੁਮਾਰ ਨੌਜਵਾਨ ਆਗੂ ਆ, ਅੱਜ ਖੁੱਲ੍ਹ ਕੇ ਜਿਹੜਾ ਕਿ ਮੋਦੀ ਸਰਕਾਰ ਦੇ ਖਿਲਾਫ ਬੋਲਿਆ ਤੇ ਕਿਸਾਨਾਂ ਦੇ ਹੱਕ ਵਿੱਚ ਹਮੇਸ਼ਾ ਹੀ ਬੋਲਦਾ ਰਿਹਾ ਅਤੇ ਉਹਨਾਂ ਕਿਹਾ ਕਿਸਾਨ ਦੇ ਬੱਚੇ ਅਸੀਂ ਤੇ ਕਿਸਾਨਾਂ ਦੇ ਹੱਕ ਵਿੱਚ ਹਮੇਸ਼ਾ ਹੀ ਖੜਦੇ ਰਵਾਂਗੇ ਤੇ ਜਦੋਂ ਤੱਕ ਮੋਦੀ ਸਰਕਾਰ ਜਿਹੜੀ ਕਿ ਇਹਨਾਂ ਨੂੰ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਨਹੀਂ ਮੰਨਦੀ, ਉਦੋਂ ਤੱਕ ਜਿਹੜਾ ਇਹਨਾਂ ਵੱਲੋਂ ਜਿਹੜਾ ਕਿ ਸੰਘਰਸ਼ ਹੈ ਇਸੇ ਤਰ੍ਹਾਂ ਹੀ ਜਿਹੜਾ ਚੱਲਦਾ ਰਹੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।